ਹਾਂਜੀ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਤੇ ਅੱਜ ਨਾ ਆਪਾਂ ਭਾਗੀ ਬਾਂਦਰ ਖੜੇ ਆ, ਨੱਕੇ ਲੈਣ ਆਏ ਸੀ ਤੇ ਬਾਈ ਕਹਿੰਦਾ ਵੀਡੀਓ ਬਣਾ ਦਿਓ ਸਾਡੀ। ਤੇ ਬਾਈ, ਦੱਸ ਫਿਰ ਕਿਹੜੇ ਕਿਹੜੇ ਨੱਕੇ ਆ ਤੇ ਦੱਸ, ਸਾਰੀ ਗੱਲਬਾਤ ਦੱਸ ਬਾਈ।
ਇਹ ਸਟੈਂਡ ਵਾਲੇ ਨੱਕੇ ਵੀ ਹੈ ਤੇ ਸਿੰਪਲ ਨੱਕੇ ਵੀ ਹੈ।
ਠੀਕ ਆ ਬਾਈ।
ਠੀਕ ਹੈ ਨਾ? ਆਹ ਤਾਂ ਸਿੰਪਲ ਨੱਕਾ ਸਾਰਾ 1.5 ਕੁ ਫੁੱਟ ਪਾਣੀ ਲੰਘਣ ਵਾਲਾ ਹੈ।
ਠੀਕ ਆ ਬਾਈ। ਤੇ ਇਹਦਾ ਰੇਟ ਰੂਟ ਬਾਈ?
ਰੇਟ ਬਈ ਜਿਹੋ ਜਿਹਾ ਇਹਦਾ ਫੱਟੀ ਫਰੇਮ ਦਾ 450 ਰੁਪਏ।
ਠੀਕ ਆ।
ਫੱਟੀ 250 ਦੀ, ਫਰੇਮ 200।
ਠੀਕ ਆ ਬਾਈ।
ਤੇ ਹੋਰ ਉਦੋਂ ਵੱਡਾ ਸਾਈਜ਼ ਹੈਗਾ, ਜਿਹੋ ਜਿਹਾ ਕੋਈ ਸਾਈਜ਼ ਅਗਲਾ ਮੰਗੂ, ਉਹੋ ਜਿਹੇ ਰੇਟ ਹੋ ਜਾਊਗਾ।
ਠੀਕ ਆ ਬਾਈ, ਸਾਈਆਂ ਤੇ ਵੀ ਬਣਾਉਂਦੇ ਹੋ?
ਹਾਂ, ਸਾਈਆਂ ਦੇ ਆ ਸਮਝ ਲਾ।
ਠੀਕ ਆ।
ਆਪਣੇ ਕੋਲ ਫਾਲਤੂ ਹੈ ਹੀ ਨਹੀਂ, ਗੱਲ ਮੁਕਾ।
ਠੀਕ ਆ ਬਾਈ।
ਹਾਂ, ਇੱਕ ਆਪਣੇ ਵੱਡੇ ਨੱਕੇ ਆ, ਸਮਝ ਲਾ ਵੀ ਜੋ ਕਿੱਡਾ ਮਰਜ਼ੀ 1 ਫੁੱਟ ਤੋਂ ਲੈ ਕੇ 4 ਫੁੱਟ ਤੱਕ ਕੋਈ ਹੋਵੇ।
ਠੀਕ ਆ ਬਾਈ।
ਉਹੀ ਸਾਰੇ ਨੱਕੇ ਆਪਾਂ ਤਿਆਰ ਕਰਦੇ ਹਾਂ।
ਠੀਕ ਆ ਬਾਈ। ਤੇ ਇੱਕ ਬਾਈ ਆਪਾਂ ਨੂੰ ਬਾਈ ਆਪਦਾ ਨੰਬਰ ਦੇ ਬਾਈ, ਬੋਲ ਦੇ, ਨੰਬਰ ਬੋਲ ਦੇ ਆਪਦਾ, ਜੇ ਕਿਸੇ ਨੂੰ ਲੋੜ ਹੋਈ ਤਾਂ ਫੋਨ ਤੇ ਗੱਲ ਕਰ ਸਕਦੇ, ਸਾਈ ਦੇ ਸਕਦਾ।
ਨੰਬਰ 94785 73454।
ਤੇ ਆਪਣਾ ਨੱਕੇ ਵੀ ਦਿਖਾ ਦਿਓ ਬਾਈ ਇਹਨਾਂ ਨੂੰ।
ਹਾਂ।
ਜਿਹੜੇ ਆਪਾਂ ਟਰਾਲੀ 'ਚ ਧਰੇ ਆ, ਇਹ ਦੱਸੋ।
ਆਹ ਨੰਬਰ ਨੱਕਿਆਂ ਜੀ।
ਹਾਂਜੀ ਬਾਈ ਜੀ, ਆਹ ਨੱਕੇ ਆ, ਆਹ ਸੁਦੇ ਫਰੇਮ ਫਰੂਮ ਸਾਰਾ ਕੁਝ, ਇਹ ਕੋਈ ਇੱਟ ਨਹੀਂ ਲੱਗਦੀ, ਕੋਈ ਡਲਾ ਨਹੀਂ ਲੱਗਦਾ, ਤੇ ਇਹ ਸਾਰਾ ਕੁਝ ਐਂ ਫਿੱਟ ਹੋ ਜਾਂਦੇ ਆ। ਤੇ ਇਹਨਾਂ ਦਾ ਕੀ ਰੇਟ ਆ ਬਾਈ ਜੀ?
ਇਹ 1100 ਰੁਪਏ ਦਾ ਇੱਕ ਹੈ।
ਠੀਕ ਆ ਬਾਈ। ਤੇ ਸੁਦੇ ਫੱਟੀ ਫੁੱਟੀ?
ਹਾਂ, ਇੱਕ ਇਹਦੀ ਫੱਟੀ ਤੇ ਸਟੈਂਡ ਫਿੱਟ ਕਰਿਆ ਕਰਾਇਆ।
ਠੀਕ ਆ। ਦੇਖ ਲਓ ਬਾਈ, ਬਹੁਤ ਸੋਹਣੇ।
2 ਫੁੱਟ ਪਾਣੀ ਲੰਘਣ ਵਾਲਾ ਇਹਦਾ।